ਜਦੋਂ ਸਰਸੇ ਵਾਲੇ ਬਾਬੇ ਨੂੰ ਮਾਫੀ ਦਿੱਤੀ ਸੀ ਨਾ, ਆਹ ਤੁਹਾਡਾ ਵਿਰਸਾ ਸਿੰਘ ਵਲਟੋਹਾ ਉਦੋਂ ਵਿੱਚ ਹੀ ਸੀ ਅਕਾਲੀ ਦਲ ਦੇ। ਤੇ ਹੁਣ ਇਹ ਕਹਿੰਦਾ ਵੀ ਮੈਂ ਤਾਂ ਬਾਹਲਾ ਹੀ ਤਕੜਾ ਪੰਥਕ ਆਗੂ ਆ, ਮੇਰੇ 'ਚ ਤਾਂ ਕੋਈ ਮੈਲ ਹੀ ਹੈ ਨਹੀਂ ਗੀ। ਹੈਗੀ ਤੂੰ ਮਾਝੇ ਦੀ ਮੈਲ ਆ, ਹੈਂ? ਤੇ ਊਂ ਮੈਂ ਆ ਪੰਥਕ ਆਗੂ। ਉਦੋਂ ਹੋ ਕੇ ਮੈਂ ਰਿਹਾ ਸੰਤ ਭਿੰਡਰਾਂ ਵਾਲਿਆਂ ਜੀ ਦੇ ਨਾਲ ਉਦੋਂ, ਪਤਾ ਕੀ ਐਂ ਕਹਿੰਦਾ ਇਹ। ਪਰ ਪੁੱਛਣ ਵਾਲਾ ਹੋਵੇ ਵੀ ਉਹਨਾਂ ਨੂੰ ਤੂੰ ਧੋਖਾ ਦੇ ਕੇ ਬਾਹਰ ਆ ਗਿਆ ਸੀਗਾ ਹੱਥ ਖੜ੍ਹੇ ਕਰਕੇ। ਉਹ ਪਿੱਠ 'ਚ ਛੁਰਾ ਮਾਰ ਕੇ ਆਇਆ ਸੀ ਤੂੰ, ਸੰਤਾਂ ਦੇ ਧੋਖਾ ਦੇ ਕੇ ਆਇਆ ਸੀ ਤੂੰ। ਅਖੇ ਮੇਰੇ ਜੀ ਕਰੈਕਟਰ 'ਚ ਕੋਈ ਕਮੀ ਕੱਢੋ। ਅਖੇ ਹੁਣ ਆਹ ਕਮੀਆਂ ਹੀ ਆ। ਦੱਸ, ਜੇ ਤੂੰ ਮਾਫੀ ਦਿੱਤੀ ਆ, ਆਹ ਅਕਾਲੀ ਦਲ ਨੇ ਮਾਫੀ ਦਿੱਤੀ ਆ ਸਰਸੇ ਵਾਲੇ ਬਾਬੇ ਨੂੰ, ਤੂੰ ਵਿੱਚ ਨਹੀਂ ਸੀਗਾ ਪਾਰਟੀ ਦੇ? ਕਿਉਂ ਨਹੀਂ ਕੁਛ ਕਿਹਾ ਵੀ ਤੂੰ ਕਹਿੰਦਾ ਵੀ ਕਿਉਂ ਮਾਫੀ ਦਿੰਦੇ ਆ, ਹੈਂ? ਜਦੋਂ ਬਰਗਾੜੀ ਬੇਅਦਬੀ ਹੋਈ ਆ, ਅਣਪਛਾਤੀ ਪੁਲਿਸ, ਤੂੰ ਕਿਉਂ ਨਹੀਂ ਕਿਹਾ ਵੀ ਅਣਪਛਾਤੀ ਪੁਲਿਸ ਨਹੀਂ ਹੁੰਦੀ ਗੀ, ਪੁਲਿਸ ਤੇ ਟਰੇਸ ਕਰਕੇ ਤੇ ਪਰਚੀ ਦਿਓ ਪੁਲਿਸ ਤੇ, ਹੈਂ? ਤੇ ਗੋਲੀਆਂ ਜਿਹੜੀਆਂ ਉਹ ਸੜਕ ਤੇ ਵੱਜੀਆਂ ਤੇ ਉਹਨਾਂ ਨੂੰ ਕਿਵੇਂ ਉਹ ਤੁਸੀਂ ਤੋੜ ਮਰੋੜ ਕੇ ਪੇਸ਼ ਕੀਤਾ ਉਹਨਾਂ ਨੂੰ, ਹੈਂ? ਕਿਉਂ ਨਹੀਂ ਉਦੋਂ ਤੁਸੀਂ ਕਿਹਾ? ਦੱਸੋ ਵੀ ਮੌਕੇ ਦੀ ਸਰਕਾਰ ਅਕਾਲੀ ਦਲ ਦੀ ਸੀਗੀ ਤੇ ਉਤੋਂ ਗੋਲੀ ਦਾ ਆਰਡਰ ਬਿਨਾਂ ਮੁੱਖ ਮੰਤਰੀ ਦੀ ਇਜਾਜ਼ਤ ਦੇ ਕਿਵੇਂ ਹੋ ਸਕਦੀ ਹੈ? ਫਾਇਰਿੰਗ ਹੋ ਹੀ ਨਹੀਂ ਸਕਦੀ। ਪਾਠ ਕਰਦੀ ਭੀੜ ਦੇ ਉੱਤੇ, ਸੰਗਤ ਦੇ ਉੱਤੇ, ਗੁਰੂ ਦੀ ਨਾਨਕ ਨਾਮ ਲੇਵਾ ਸੰਗਤ ਦੇ ਉੱਤੇ ਤੁਸੀਂ ਗੋਲੀਆਂ ਚਲਾਤੀਆਂ ਯਾਰ, ਬੇਅਦਬੀ ਕਰਾਤੀ ਉੱਥੇ, ਹਨਾ, ਬਰਗਾੜੀ। ਤੇ ਉਦੋਂ ਤੂੰ ਵਿੱਚ ਹੀ ਸੀਗਾ, ਅਖੇ ਮੈਂ ਆ ਭਾਈ ਪੰਥਕ ਆਗੂ। ਵਿਰਸਾ ਸਿੰਘ ਵਲਟੋਹਾ ਉਹਦੀ ਗੱਲ ਕਰੀ ਜਾਂਦੇ ਆ ਵੀ ਹੁਣ ਇਹ ਖਡੂਰ ਸਾਹਿਬ ਤੋਂ ਉਹ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਲੜ ਰਿਹਾ ਤੇ ਇਹ ਕਹਿੰਦਾ ਕਿ ਮੈਨੂੰ ਲਾਈਵ ਤੇ ਬਹਾ ਲਓ। ਉਹ ਤੂੰ ਤਾਂ ਨਾ 5 ਮਿੰਟ ਨਹੀਂ ਕੱਟਣਾ, 5 ਮਿੰਟ ਲਾਈਵ ਦੇ ਉੱਤੇ ਜਦੋਂ ਸਿੰਘਾਂ ਨੇ ਤੈਨੂੰ ਕੁਐਸਚਨ ਪੁੱਟ ਕੀਤੇ ਤੇਰੇ ਸਾਹਮਣੇ, ਜਦੋਂ ਇੱਕ ਇੱਕ ਕੁਐਸਚਨ ਦੱਸ, ਅਨੰਦਪੁਰ ਸਾਹਿਬ ਦੇ ਮਤੇ ਤੇ ਕਿਉਂ ਭੱਜਿਆ ਤੂੰ, ਹੈਂ? ਹੁਣ ਤੱਕ ਬੰਦੀ ਸਿੰਘਾਂ ਦੇ ਨਾਂ ਤੇ ਤੁਸੀਂ ਖਾਧਾ ਜਿਹੜਾ, ਬਾਹਰਲੇ ਦੇਸ਼ਾਂ ਤੋਂ ਪੈਸੇ ਮੰਗਾ ਮੰਗਾ ਕੇ ਪੰਥ ਪੰਥ ਕਰਕੇ ਖਾਧਾ ਜਿਹੜਾ, ਤੇ ਤੁਸੀਂ ਬੰਦੀ ਸਿੰਘਾਂ ਦੇ ਨਾਂ ਤੇ, ਤੇ ਬੰਦੀ ਸਿੰਘਾਂ ਨੂੰ ਤੁਸੀਂ ਬਾਹਰ ਕਿਉਂ ਨਹੀਂ ਕੱਢਿਆ ਜੇਲ੍ਹਾਂ ਚੋਂ ਭਾਈ? ਨਾਲੇ ਤੁਹਾਨੂੰ ਪਤਾ ਚੰਗਾ ਭਲਾ ਵੀ ਜੇ ਬੰਦੀ ਸਿੰਘ ਜੇਲ੍ਹਾਂ 'ਚ ਜਿਹੜੇ ਬੰਦ ਸਿੰਘ ਆਪਣੇ 20-20, 25-25 ਸਾਲਾਂ ਤੋਂ, 30-30 ਸਾਲ ਹੋ ਗਏ ਉਹਨਾਂ ਨੂੰ, ਹੈਂ, ਤੇ ਉਹ ਉਹਨਾਂ ਨੂੰ ਜੇ ਲੋਕ ਸਭਾ ਦੀ ਜਾਂ ਐਮਐਲਏ ਇਲੈਕਸ਼ਨ ਲੜਦੇ ਆ, ਜਿੱਤਦੇ ਆ, ਤਾਂ ਉਹ ਬਾਹਰ ਆ ਸਕਦੇ ਆ। ਦੋ ਦੋ ਚਾਰ ਚਾਰ ਕਰਕੇ ਤੁਸੀਂ ਕੱਢੇ ਕਿਉਂ ਨਹੀਂ? ਅਖੇ ਮੈਂ ਆ ਜੀ ਪੰਥਕ ਆਗੂ। ਪੰਥਕ ਆਗੂ ਨੌਜਵਾਨਾਂ ਨੂੰ ਜੇਲ੍ਹਾਂ 'ਚ ਕਰਾਉਂਦੇ ਹੁੰਦੇ ਆ ਕਿ ਬਾਹਰ ਕੱਢਦੇ ਹੁੰਦੇ ਆ? ਤੂੰ ਤਾਂ ਸਗੋਂ ਐਂ ਕਹਿਣਾ ਸੀ, ਵਡੱਪਣ ਤੇਰਾ ਇਸ ਗੱਲ 'ਚ ਸੀਗਾ ਵੀ ਭਾਈ ਮੈਂ ਤਾਂ ਭਾਈ ਅੰਮ੍ਰਿਤਪਾਲ ਸਾਹਿਬ ਜੀ ਦੇ ਹੱਕ ਦੇ ਵਿੱਚ ਨਾ ਆਪਦੇ ਨੋਮੀਨੇਸ਼ਨ ਵਾਪਸ ਲੈਣਾ, ਮੈਂ ਨਹੀਂ ਲੜਦਾ ਲੁੜਦਾ ਐਡੀ ਕੌਮ ਦੇ ਹੀਰੇ ਦੇ। ਯਾਰ ਤੂੰ ਕਿਵੇਂ ਲੜ ਲੇਗਾ ਤੂੰ?
ਹਜੇ ਵੀ ਅਕਲ ਨੂੰ ਹੱਥ ਮਾਰ। ਦੂਜੇ ਪਾਸੇ ਮੈਨੂੰ ਤਾਂ ਹਾਸਾ ਯਾਰ ਉਦੋਂ ਆਉਂਦਾ ਜਦੋਂ ਰਾਣਾ ਗੁਰਜੀਤ ਬੈਠਾ ਹੁੰਦਾ ਇੱਕ ਪਾਸੇ, ਉਹ ਕੁਲਵੀਰ ਜੀਰੇ ਵਾਲੇ, ਉਹਨਾਂ ਦੀ ਵੀ ਗੱਲ ਕਰਦੇ ਆਪਾਂ ਮਾੜੀ ਜਿਹੀ, ਉਹਦੇ ਨਾਲ ਉਹ ਬੈਠੇ ਹੁੰਦੇ ਆ, ਹੈਂ, ਤੇ ਪੂਰਾ ਪੰਡਾਲ ਪੰਡੂਲ ਜਿਵੇਂ ਉਹ ਨਹੀਂ ਰਾਜਾ ਬੈਠਾ ਹੁੰਦਾ, ਕੋਈ ਆਪਦੀ ਪਰਜਾ ਦੀ ਗੱਲ ਸੁਣਦਾ ਹੁੰਦਾ, ਐ ਤਾਮ ਝਾਮ ਲੈ ਕੇ ਸਾਰਾ ਬੈਠਾ ਹੁੰਦਾ। ਵਿੱਚੋਂ ਇੱਕ ਵਰਕਰ ਉੱਠਦਾ ਮਾਈਕ ਲੈ ਕੇ ਤੇ ਉਹਨਾਂ ਨੂੰ ਕਹਿ ਦਿੰਦਾ ਵੀ ਭਾਈ ਜੇ ਤੁਸੀਂ ਕਹਿੰਦੇ ਹੋ ਤਾਂ ਵੋਟਾਂ ਅਸੀਂ ਤੁਹਾਨੂੰ ਪਾ ਦਿੰਦੇ ਹਾਂ, ਪਰ ਹੈਗੀ ਖੂਹ 'ਚ ਸਿੱਟਣਾ, ਕਿਉਂਕਿ ਹਵਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਵਗ ਰਹੀ ਆ। ਐਂ ਐਡੇ ਜਦੋਂ ਪੰਡਾਲ 'ਚ ਯਾਰ ਕਹਿ ਤਾ ਤੇ ਰਾਣਾ ਗੁਰਜੀਤ ਦੀ ਕਿੰਨੀ ਬੇਇੱਜ਼ਤੀ ਹੋ ਗਈ ਹੋਊਗੀ, ਸੋਚੋ ਤੁਸੀਂ। ਉਹ ਨਿੱਕਾ ਜਿਹਾ ਹੈਗਾ ਜਿਹੜਾ 5 ਫੁੱਟ ਵੀ ਨਹੀਂ ਹੋਣਾ ਹੈਗਾ ਕੁਲਵੀਰ ਸਿੰਘ ਜੀਰਾ, ਉਹ ਕਹਿੰਦਾ ਮੈਂ ਵੀ ਆ ਕਿ ਪੰਥਕ ਆ। ਮੈਨੂੰ ਤਾਂ ਇਹਨਾਂ ਤੇ ਹਾਸਾ ਆਈ ਜਾਂਦਾ, ਤੁਸੀਂ ਆਪੇ ਪੰਥਕ ਬਣ ਜਾਂਦੇ ਹੋ ਯਾਰ। ਫਿਰ ਤੁਹਾਨੂੰ ਕਹਿੰਦਾ ਕੌਣ ਆ ਪੰਥਕ ਆ ਤੂੰ, ਨਿੱਕਾ ਜਿਹਾ ਹੈਗਾ ਤੂੰ। ਤੇ ਗੱਲ ਯਾਰ ਉਹ ਹਾਸੇ ਪਾਉਣ ਵਾਲੀ ਗੱਲ ਨਹੀਂ, ਵੈਸੇ ਆਪਾਂ ਸਹੀ ਗੱਲ ਕਰਦੇ ਆ। ਤੇ ਇੱਕ ਗੱਲ ਹੋਰ, ਇੱਕ ਨਾ ਐਂ ਆ ਵੀ ਜੇ ਕੋਈ ਵੀ ਬੰਦਾ ਹਨਾ ਵੀ ਇਹ ਬਹੁਤ ਘਿਨਾਉਣੀਆਂ ਹਰਕਤਾਂ ਵੀ ਜਿਹੜੀਆਂ ਵੀ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਦੇ ਜਿਹੜੇ ਤੁਸੀਂ WhatsApp ਤੇ ਜਿਹੜੇ ਉਹ ਉਹਨਾਂ ਦਾ ਜਿਹੜੇ ਉਹ ਬੰਦ ਬੁੰਦ ਹੋ ਗਏ ਆ, ਉਹ ਬਹੁਤ ਮਾੜੀ ਗੱਲ ਆ ਵੀ ਜੇ ਕੋਈ ਸੈਂਟਰ ਸਰਕਾਰ ਇਹ ਕੰਮ ਕਰਾ ਰਹੀ ਆ ਤਾਂ ਬਹੁਤ ਘਿਨਾਉਣੀ ਹਰਕਤ ਆ। ਅਗਲਿਆਂ ਨੂੰ ਜੇ ਅਗਲਾ ਲੜਨਾ ਚਾਹੁੰਦਾ, ਸੰਵਿਧਾਨ ਇੰਨਾ ਹੱਕ ਦਿੰਦਾ ਵੀ ਉਹ ਆਪਦਾ ਨੋਮੀਨੇਸ਼ਨ ਭਰ ਕੇ, ਆਪਦਾ ਚੋਣ ਪ੍ਰਚਾਰ ਕਰਕੇ ਜਿੱਤ ਸਕਦਾ, ਲੜ ਸਕਦਾ। ਜਿਹੜਾ ਬੰਦਾ ਭਾਰਤ ਦਾ ਨਾਗਰਿਕ ਆ, ਉਹ ਚੋਣ ਲੜਨ ਦਾ ਹੱਕ ਵੀ ਰੱਖਦਾ ਤੇ ਆਪਦਾ ਚੋਣ ਪ੍ਰਚਾਰ ਕਰਨ ਦਾ ਹੱਕ ਵੀ ਰੱਖਦਾ, ਤੇ ਤੁਹਾਨੂੰ ਕੋਈ ਹੱਕ ਨਹੀਂ ਅਗਲਿਆਂ ਦੇ WhatsApp group delete ਕਰਾਉਣ ਦਾ। ਤੇ ਬਾਕੀ ਗੱਲ ਆ ਵਿਰਸਾ ਸਿੰਘ ਵਲਟੋਹਾ ਜੀ ਦੀ, ਇਹ ਕਹਿੰਦਾ ਕਿ ਲਾਈਵ ਚਲਾਓ ਚੈਨਲਾਂ ਤੇ, ਤੇ ਮੈਂ ਇੱਕ ਦੱਸੂਗਾ ਵੀ ਮੈਂ ਕਿੱਡਾ ਵੱਡਾ ਪੰਥਕ ਆਗੂ ਹਾਂ, ਹੈਂ, ਮੇਰੇ ਮੁਕਾਬਲੇ ਕੋਈ ਵੀ ਨਹੀਂ। ਉਹ ਭਰਾਵਾ, ਤੂੰ ਤਾਂ ਨਾ 5 ਮਿੰਟ ਨਹੀਂ ਝੱਲਣੇ, ਪੰਜ ਸਵਾਲ, ਤੈਨੂੰ ਪੰਜ ਸਵਾਲਾਂ ਦੇ ਜਵਾਬ ਨਹੀਂ ਆਉਣੇਗੇ ਜੇ ਇੱਥੇ ਤੂੰ। ਦੂਜੀ ਗੱਲ ਹੈ, ਅਕਾਲੀ ਦਲ ਦੀ ਤੁਹਾਡੀ ਸਰਕਾਰ ਹੈ, SGPC ਤੁਹਾਡੀ ਹੈ, ਤੇ ਤੂੰ ਮੈਨੂੰ ਐਂ ਦੱਸ ਵੀ ਜਿਹੜੇ ਅਕਾਲੀ ਦਲ ਦੇ ਵਿੱਚ ਕਿੰਨੇ ਕਿੰਨੇ ਬੰਦੇ ਆ ਜਿਹੜੇ ਪੱਗ ਬੰਨ੍ਹਦੇ ਆ, ਨੌਜਵਾਨ ਮੁੰਡੇ ਪੱਗ ਕਿਉਂ ਨਹੀਂ ਬੰਨ੍ਹਣ ਲਾਏ ਭਾਈ ਤੁਸੀਂ ਹੁਣ ਤੱਕ? ਸਿੱਖੀ ਦਾ ਪ੍ਰਚਾਰ ਕਿੱਥੇ ਕੀਤਾ? ਮੋਨੇ ਆ ਸਾਰੇ ਤੁਹਾਡੇ ਅਕਾਲੀ ਦਲ 'ਚ। ਕਿਹੜਾ ਹੁਣ ਦਾੜ੍ਹਾ ਪ੍ਰਕਾਸ਼ ਕਿਹਦਾ ਛੱਡਿਆ ਵਾ? ਹੁਣ ਜੇ ਸਾਡੇ ਵਰਗੇ ਪੰਜਾਬ 'ਚ ਮੋਨੇ ਫਿਰਦੇ ਆ ਤਾਂ ਇਹ ਅਕਾਲੀ ਦਲ ਦੀ ਕਮੀ ਆ। ਤੁਸੀਂ ਕਿਉਂ ਨਹੀਂ ਭਾਈ ਧਰਮ ਪ੍ਰਚਾਰ ਕੀਤਾ? ਸਾਡੇ ਵਰਗਿਆਂ ਨੂੰ ਦੱਸੋ ਭਾਈ ਵੀ ਧਰਮ ਦਾ ਕੀ ਆ। ਹੁਣ ਮਾੜਾ ਮੋਟਾ ਸਮਝ ਆਉਣ ਲੱਗਿਆ ਹੈ। ਤੇ ਤੁਸੀਂ ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ਿਆਂ 'ਚ ਵਾੜ ਵਾੜ ਕੇ ਵੀ ਹਾਂ ਵੀ ਇਹਨਾਂ ਨੂੰ ਨਸ਼ਿਆਂ 'ਚ ਪਾ ਦਿਓ, ਹੈਂ, ਪੜ੍ਹਾਈ ਲਿਖਾਈ ਬੰਦ ਕਰਾਤੀ, ਬਾਹਰ ਨੂੰ ਪ੍ਰਵਾਸ ਕਰਾਤਾ ਤੁਸੀਂ ਨੌਜਵਾਨਾਂ ਨੂੰ, ਬੇਰੁਜ਼ਗਾਰੀ ਕਰਕੇ ਇੱਥੇ ਜਦੋਂ ਸਿਸਟਮ ਕਰਪਟ ਕਰਤਾ, ਬੰਦਾ ਅੱਕਿਆ ਥੱਕਿਆ ਪਰੇਸ਼ਾਨ ਹੋਇਆ, ਪ੍ਰਵਾਸ ਕਰ ਗਿਆ ਸਾਰਾ ਪੰਜਾਬ ਦਾ ਨੌਜਵਾਨ, ਹੈਂ। ਕੁਝ ਸਾਲਾਂ ਤੱਕ ਪੰਜਾਬ ਵਿਹਲਾ, ਬਜ਼ੁਰਗ ਰਹਿ ਜਾਣਗੇ ਇਕੱਲੇ, ਤੇ ਤੁਸੀਂ ਕਿਹਦੇ ਸਿਰ ਤੇ ਰਾਜ ਕਰੋਗੇ?
ਹਜੇ ਤਾਂ ਛੱਡ ਦਿਓ ਹੁਣ ਪੰਜਾਬ ਨੂੰ। ਹੁਣ ਤੁਸੀਂ ਫੇਰ ਪੰਜਾਬ ਬਚਾਉਣ ਦੀ ਯਾਤਰਾ ਕੱਢੀ ਬੈਠੇ ਹੋ। ਕੱਲ੍ਹ ਪਰਸੋਂ ਤਾਂ ਇੱਕ ਦੂਸਰੀ ਰਾਜਨੀਤਿਕ ਪਾਰਟੀ ਆ, ਉਹਨਾਂ ਨੇ ਤੁਹਾਡੇ ਤੋਂ ਪੰਜਾਬ ਬਚਾਇਆ ਹੈ। ਪੰਜਾਬ ਦੇ ਲੋਕਾਂ ਨੇ ਅੱਕਿਆਂ ਹੋਇਆਂ ਨੇ ਉਹਨਾਂ ਦੇ 92 ਐਮਐਲਏ ਜਿਤਾਤੇ, ਕਿੱਡੀ ਵੱਡੀ ਗੱਲ ਆ। ਤੁਹਾਡੇ ਤੋਂ ਬਚਾਏ ਆ, ਤੁਹਾਡੇ ਤੋਂ ਬਚਾਇਆ ਅਗਲਿਆਂ ਨੇ ਪੰਜਾਬ। ਹੁਣ ਤੁਸੀਂ ਫੇਰ ਪੰਜਾਬ ਖੋਹਣ ਨੂੰ ਫਿਰਦੇ ਹੋ। ਯਾਰ ਛੱਡ ਦਿਓ ਲੁੱਟਣ ਨੂੰ ਪੰਜਾਬ ਨੂੰ। ਹਗੇ ਪੰਥਕ ਆ, ਪੰਥਕ ਆ, ਪੰਥਕ ਆ। ਯਾਰ ਤੁਸੀਂ ਨਾ ਜਿਹੜੇ ਵੀਡੀਓ ਦੇਖ ਰਹੇ ਹੋ, ਤੁਸੀਂ ਲਾਸਟ ਤੱਕ ਵੀਡੀਓ ਦੇਖੀ ਆ ਤੇ ਤੁਹਾਡਾ ਧੰਨਵਾਦ ਆ ਵੀ ਤੁਸੀਂ ਵੀਡੀਓ ਦੇਖੀ ਆ। ਪਰ ਜੇ ਇਹਨਾਂ ਗੱਲਾਂ ਨੂੰ ਤੁਸੀਂ ਸਹੀ ਮੰਨਦੇ ਹੋ ਤੇ ਤੁਸੀਂ ਵੀ ਇਹਨਾਂ ਦੇ ਨਾ ਕਰਕੇ ਸ਼ੇਅਰ ਤੇ ਇਕੱਲੇ ਇਕੱਲੇ ਬੰਦੇ ਤੱਕ ਜਾਣਕਾਰੀਆਂ ਤੇ ਆਹ ਗੱਲਾਂ ਬਾਤਾਂ ਪਹੁੰਚਾਓ, ਤਾਂ ਜੋ ਇਹ ਜਿਹੜੇ ਆਪਦੇ ਆਪ ਨੂੰ ਗ੍ਰਾਫ ਬਣਾਈ ਜਾਂਦੇ ਨੇ ਆਪਦਾ ਵੀ ਮੈਂ ਪੰਥਕ ਆਗੂ, ਪੰਥਕ ਆਗੂ, ਯਾਰ ਲੋਕ ਨਾ, ਲੋਕਾਂ ਨੂੰ ਯਾਦ ਕਰਾਓ। ਪਤਾ ਸਾਰੀਆਂ ਗੱਲਾਂ ਹਰ ਇੱਕ ਨੂੰ ਆ, ਪਰ ਪਤਾ ਕੀ ਹੈ ਵੀ ਰੋਟੀ ਕੱਪੜਾ ਮਕਾਨ 'ਚ ਹਰੇਕ ਬੰਦਾ ਉਲਝਿਆ ਵਾ ਤੇ ਉਹ ਭੁੱਲ ਜਾਂਦਾ ਕੁਝ ਸਮੇਂ ਤੱਕ। ਹੁਣ ਦੇਖੋ ਵੀ ਸੁਮੇਧ ਸੈਣੀ ਸੀਗਾ, ਜਿਹੜੇ ਆਹ ਵੀ ਜਿਹੜੇ ਬੇਅਦਬੀ ਵੇਲੇ ਦੇ, ਤੇ ਉਹਨਾਂ ਦਾ ਕੋਰਟ ਕੇਸ 'ਚ ਹੀ ਉਲਝੇ ਵੇ ਆ, ਕਿਹੜੇ ਬੰਦੇ ਨੂੰ ਸਜ਼ਾ ਹੋਈ ਆ? ਜਾਂ ਜਿਹੜੇ ਜਿਹੜੇ ਪੁਲਿਸ ਅਫਸਰ ਸੀਗੇ ਇੱਥੇ ਹੈ ਨਾ ਬਰਗਾੜੀ ਕਾਂਡ 'ਚ, ਤੇ ਉਹਨਾਂ ਕਿਹੜੇ ਕਿਹੜੇ ਨੂੰ ਸਜ਼ਾ ਹੋਈ ਆ? ਕੇਪੀਐਸ ਗਿੱਲ ਅਕਾਲੀ ਦਲ ਵੇਲੇ ਹੁੰਦਾ ਸੀ, 84 ਤੋਂ ਲੈ ਕੇ 90, 92 ਤੱਕ ਕਿੰਨੇ ਨੌਜਵਾਨ ਮੁੰਡੇ ਇਹਨਾਂ ਨੇ ਹੈ ਨਾ ਕੀ ਕੀਤਾ, ਸਿੱਖ ਕੌਮ ਦਾ ਕਿੰਨਾ ਘਾਣ ਕੀਤਾ। ਉਦੋਂ ਕੌਣ ਸੀਗਾ? ਵੱਡੇ ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ। ਉਦੋਂ ਉਹਨੇ ਹੀ ਕੀਤਾ ਗਾ। ਕਿਉਂ ਨਹੀਂ ਉਹਨੇ ਕਿਹਾ ਵੀ ਉਦੋਂ ਬੋਲਿਆ? ਦਰਬਾਰ ਸਾਹਿਬ ਅਟੈਕ ਜਦੋਂ ਹੋਇਆ ਤੇ ਉਦੋਂ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਬਾਹਰ ਆ ਗਿਆ ਸੀ। ਪ੍ਰਕਾਸ਼ ਸਿੰਘ ਬਾਦਲ ਦਾ ਕੀ ਬਿਆਨ ਆਇਆ? ਕੋਈ ਬਿਆਨ ਨਹੀਂ ਆਇਆ ਸੀਗਾ ਵੀ ਜਿਹੜਾ ਦਰਬਾਰ ਸਾਹਿਬ ਅਟੈਕ ਹੋਇਆ ਸੀ ਨਾ 1984 ਚ, ਪ੍ਰਕਾਸ਼ ਸਿੰਘ ਬਾਦਲ ਗੁਪਤ ਹੋ ਗਿਆ ਸੀਗਾ। ਇਹ ਹੈਗੇ ਅੱਗੇ ਅਸੀਂ ਪੰਥਕ ਪਾਰਟੀ ਆ। ਕਿਹੜੀ ਪੰਥਕ ਪਾਰਟੀ ਆ? ਕੋਈ ਪੰਥਕ ਪੁੰਥਕ ਨਹੀਂ ਪਾਰਟੀ। ਹੁਣ ਇੱਕ ਦੇਖੋ ਕੌਮ ਦਾ ਹੀਰਾ ਦੂਜਾ ਸਿਮਰਨਜੀਤ ਸਿੰਘ ਮਾਨ, ਉਹ ਆ ਪੰਥਕ ਪਾਰਟੀ, ਉਹ ਵੀ ਪੰਥਕ ਪਾਰਟੀ ਆ। ਉਹ ਬੰਦਾ ਕਹਿੰਦਾ ਐਡਾ ਪਰਚਾ, ਉਹ ਕਹਿੰਦਾ ਵੀ ਮੈਂ ਆਪਦਾ ਬੰਦਾ ਵਾਪਸ ਲੈਣਾ ਖਡੂਰ ਸਾਹਿਬ ਤੋਂ ਜੇ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਦੇ ਆ ਤਾਂ। ਯਾਰ ਉਹ ਵੀ ਇੱਕ ਪਾਸੇ ਯਾਰ ਆਪਦਾ ਯੋਗਦਾਨ ਦੇਈ ਜਾਂਦੇ ਆ, ਤੇ ਤੁਸੀਂ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਆਉਣਾ ਦੇਣਾ ਚਾਹੁੰਦੇ, ਕਿਉਂਕਿ ਤੁਹਾਨੂੰ ਪਤਾ ਵੀ ਉਹਨੇ ਤਾਂ ਬਾਹਰ ਆ ਕੇ ਨਸ਼ੇ ਛਡਾਉਣੇ ਆ, ਲੋਕਾਂ ਨੂੰ ਅੰਮ੍ਰਿਤ ਛਕਾਉਣਾ, ਲੋਕਾਂ ਨੂੰ ਸੱਚ ਦੇ ਰਸਤੇ ਤੇ ਤੋਰਨਾ। ਤੇ ਤੁਹਾਡਾ ਜਿਹੜਾ ਤੁਸੀਂ ਹੁਣ ਤੱਕ ਝੂਠ ਦਾ ਪਟਾਰਾ ਪੱਟ ਪੱਟ ਕੇ, ਝੂਠ ਬੋਲ ਬੋਲ ਕੇ, ਲੋਕਾਂ ਨੂੰ ਬੇਵਕੂਫ ਬਣਾ ਬਣਾ ਕੇ, ਵੋਟਾਂ ਲੈ ਲੈ ਕੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਤੇ ਬਰਬਾਦ ਕਰਤਾ। ਇਹ ਤੁਹਾਡੀ ਖੇਡ ਆ ਜਿਹੜੀ ਜਨਤਾ ਦੇ ਸਾਹਮਣੇ ਨੰਗੀ ਹੋ ਜਾਊਗੀ। ਇਸ ਕਰਕੇ ਤੁਸੀਂ ਉਹ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ। ਤੇ ਪੰਜਾਬ ਦੇ ਲੋਕ ਹੁਣ ਜਾਗ ਚੁੱਕੇ ਆ ਤੇ ਤੁਹਾਨੂੰ ਸਬਕ ਸਿਖਾਉਣਗੇ 2024 ਦੇ ਇਲੈਕਸ਼ਨਾਂ 'ਚ। ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਿਓ।